ਓਏ ਗਵਾਹੀਆਂ ਵਾਲਿਓ, ਢਿੱਲੇ ਨਾ ਰਹੋ ਯਾਰ, ਤੁਸੀਂ ਤੇ ਉਹ ਬੰਦੇ ਨੂੰ ਦੱਸ ਦੁੱਸ ਕੇ ਨਹੀਂ ਲਿਆਉਂਦੇ।
ਹਾਂਜੀ ਹਾਂਜੀ, ਜੈ ਮਸੀਹ ਦੀ ਪਾਸਟਰ ਜੀ, ਜੈ ਮਸੀਹ ਦੀ ਸਾਰੀ ਕਲੀਸਿਆ ਨੂੰ। ਸਾਡੀ ਗਵਾਹੀ ਆ, ਅਸੀਂ ਕਾਫੀ ਟਾਈਮ ਬਾਅਦ ਗਵਾਹੀਆਂ ਲੈ ਕੇ ਆਏ ਹਾਂ, ਪਰ ਜਿਹੜਾ ਮਿਸ਼ਨ ਚੱਲ ਰਿਹਾ ਮੇਰਾ ਮਿਸ਼ਨ ਡਰੱਗ ਫ੍ਰੀ ਪੰਜਾਬ, ਅੱਜ ਅਸੀਂ ਪੰਜ ਗਵਾਹੀਆਂ ਨਸ਼ੇ ਦੀਆਂ ਹੀ ਲੈ ਕੇ ਆਏ ਹਾਂ, ਜਿਹੜੇ ਦਾਰੂ ਦੇ ਨਸ਼ੇ ਦੇ ਵਿੱਚ ਸੀ, ਚਿੱਟੇ ਦੇ ਨਸ਼ੇ ਦੇ ਵਿੱਚ ਬ੍ਰਦਰ ਸੀ।
ਹੂੰ ਕੀ ਨਾਮ ਹੈ ਇਹਨਾਂ ਨੂੰ?
ਇਹ ਅੱਜ
ਦਿਓ ਮਾਈਕ। ਹਾਂਜੀ।
ਸਤਨਾਮ ਸਿੰਘ ਨਾਮ ਹੈ ਜੀ।
ਅੱਛਾ।
ਸਾਰਿਆਂ ਨੂੰ ਪਹਿਲਾਂ ਤਾਂ ਮੈਨੂੰ ਜੀ ਪਿਆਰ ਭਰੀ ਸਾਰਿਆਂ ਨੂੰ ਜੈ ਮਸੀਹ। ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਗੋਨਿਆਣਾ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਜੀ।
ਜੀ। ਹੂੰ ਕੀ ਗਵਾਹੀ ਦੇਣ ਆਏ ਆ ਪਾਸਟਰ ਜੀ ਅੱਜ ਤੁਹਾਡੇ ਨਾਲ ਆਏ ਆ, ਜਿਨ੍ਹਾਂ ਨੇ ਤੁਸੀਂ ਸੰਡੇ ਚਰਚ ਜਾਂਦੇ ਆ?
ਹਾਂਜੀ।
ਬਠਿੰਡਾ?
ਹਾਂਜੀ।
ਪਾਸਟਰ ਜਸਕਰਨ ਜੀ।
ਪਹਿਲੀ ਵਾਰ ਗਏ ਸੀ ਇਸ ਸੰਡੇ ਜੀ।
ਅੱਛਾ।
ਮੈਂ ਕਰਾਈ ਵਾਲੇ ਗਿਆ ਹੋਇਆ ਸੀਗਾ ਜੀ, ਬਹੁਤ ਜ਼ਿਆਦਾ ਚਿੱਟਾ ਲਾਉਂਦਾ ਸੀ। ਬਾਈ ਸਾਲ ਹੋ ਗਏ ਸੀ ਮੈਨੂੰ ਚਿ- ਸਮੈਕ ਦਾ ਕਰਦੇ ਨੂੰ ਪਹਿਲਾਂ। ਬਾਈ ਸਾਲਾਂ ਦਾ ਮੈਂ ਜੀ ਸਮੈਕ ਪੀਂਦਾ ਆਉਂਦਾ ਸੀ।
ਬਾਈ ਸਾਲ ਹੋ ਗਏ। ਹਾਂ।
ਉਸ ਤੋਂ ਬਾਅਦ ਜਦੋਂ ਇਹ ਆਪਣੇ ਪੰਜਾਬ ਦੇ ਵਿੱਚ ਚਿੱਟੇ ਦਾ ਨਸ਼ਾ ਵੜਿਆ ਵੀ ਫਿਰ ਚਿੱਟੇ ਨਹੀਂ ਹੋ ਗਿਆ ਜੀ।
ਹਾਂ, ਪਹਿਲਾਂ ਸਮੈਕ ਪੀਂਦਾ ਸੀ ਤੇ ਫਿਰ ਜਦੋਂ ਚਿੱਟਾ ਆਇਆ ਪੰਜਾਬ ਚ, ਉਦੋਂ ਚਿੱਟਾ ਪੀਣ ਲੱਗ ਗਿਆ।
ਸਮੈਕ ਦਾ ਨਸ਼ਾ, ਉਹਦੇ ਚਿੱਟਾ ਪੀਣ ਲੱਗ ਬਾਈ ਸਾਲ ਹੋ ਗਏ ਜੀ ਮੈਨੂੰ।
ਤੈਨੂੰ ਬਾਈ ਸਾਲ ਹੋ ਗਏ ਤੇ ਕਿੰਨਾ ਨਸ਼ਾ ਕਰਦੇ ਸੀ ਇੱਕ ਦਿਨ ਚ?
ਇੱਕ ਸਮੈਕ ਦਾ ਜਿਹੜਾ ਨਸ਼ਾ ਸੀਗਾ ਜੀ, ਤਿੰਨ ਚਾਰ ਗ੍ਰਾਮ ਮੇਰਾ ਦਿਹਾੜੀ ਦਾ ਸੀਗਾ, ਕਿਉਂਕਿ ਉਹ ਸਸਤੀ ਹੁੰਦੀ ਸੀਗੀ, ਤਿੰਨ ਚਾਰ ਸੌ ਦੀ ਗ੍ਰਾਮ ਆ ਜਾਂਦੀ ਸੀ, ਚੱਲ ਕਹਿ ਦਈਦਾ ਸੀ ਕੋਈ ਨਹੀਂ ਹਜ਼ਾਰ ਨਾਲ ਚੱਲ ਜੂਗਾ।
ਅੱਛਾ। ਹਾਂ, ਉਹ ਹਜ਼ਾਰ ਕੁ ਰੁਪਏ ਨਾਲ ਸਰ ਜਾਂਦਾ ਸੀ।
ਹਾਂਜੀ।
ਹਾਂ।
ਫਿਰ ਜਦੋਂ ਚਿੱਟਾ ਆ ਗਿਆ ਜੀ, ਤਿੰਨ ਸੌ ਤੋਂ ਚੱਲਦੇ ਚੱਲਦੇ ਹੁਣ ਮੈਂ ਅੱਜ ਤੋਂ ਹਫ਼ਤਾ ਪਹਿਲਾਂ ਦੋ ਤਰੀਕ ਦਾ ਵੀ ਮੇਰਾ ਚਿੱਟਾ ਲੱਗਿਆ ਹੋਇਆ ਸੀਗਾ, ਗ੍ਰਾਮ ਚਿੱਟਾ ਲੱਗਿਆ ਹੋਇਆ ਸੀ ਮੇਰਾ ਤਿੰਨ ਹਜ਼ਾਰ ਰੁਪਏ ਦਾ।
ਹੂੰ ਅੱਛਾ। ਅੱਛਾ। ਤੇ ਪੈਸਾ ਕਿੱਥੋਂ ਆਉਂਦਾ ਸੀ?
ਪੈਸੇ ਜੀ ਜਿਹੜਾ ਸ਼ੈਤਾਨ ਸੀਗਾ ਬੈਠਾ ਹੋਇਆ, ਉਹ ਖੁਦ ਹੀ ਇਕੱਠੇ ਕਰ ਲੈਂਦਾ ਸੀਗਾ ਜੀ, ਆਟੋਮੈਟਿਕ ਇਕੱਠੇ ਕਰ ਲੈਂਦਾ, ਇੱਧਰੋਂ ਮਾਰ ਲਏ, ਇੱਧਰੋਂ ਮਾਰ ਲਏ, ਉਹਦੇ ਮਾਰ ਤੇ ਲਫੇੜੇ ਜਨਤਾ ਦੇ ਨਾਲ ਰਲ ਕੇ ਖੋਹ ਲਈਦੇ ਸੀ।
ਹੂੰ ਅੱਛਾ। ਅੱਛਾ। ਤੇ ਉਹ ਹੈ ਦੁਸ਼ਟ ਆਤਮਾ ਸੀ ਤੇ ਪਤਾ ਨਹੀਂ ਸੀਗਾ।
ਹਾਂਜੀ। ਨਹੀਂ ਜੀ, ਮੈਨੂੰ ਉਸ ਬਹੁਤ ਜ਼ਿਆਦਾ ਹੀ।
ਘਰ 'ਚ ਲੜਾਈ, ਮਾਰ ਕੁਟਾਈ,
ਮੇਰੇ ਬੱਚੇ ਵੀ ਅੱਜ ਨਾਲ ਆਏ ਹੋਏ ਆ, ਬਹੁਤ ਵਧੀਆ। ਮੇਰੀਆਂ ਦੋ ਗੁੜੀਆ, ਇੱਕ ਅਠਾਰਾਂ ਸਾਲ ਦੀ ਗੁੜੀਆ।
ਤੇ ਘਰ ਦਾ ਸਮਾਨ ਸਮੂਨ ਬਚਿਆ ਸੀਗੇ?
ਸਮਾਨ ਕਿੱਥੇ ਬਚਦਾ ਜੀ ਇੰਨੇ ਮਹਿੰਗੇ ਨਸ਼ੇ ਦੇ ਵਿੱਚ, ਸਭ ਕੁਝ ਤੋੜ ਭੰਨ ਕੇ ਕੁਛ ਵੇਚਤਾ, ਕੁਛ ਖਾ ਲਿਆ। ਤਿੰਨ ਸਾਲ ਤੋਂ ਹੋ ਗਏ ਮੈਂ ਘਰੇ ਹੀ ਬੈਠਾ ਹੋਇਆ ਜੀ।
ਤਿੰਨ ਸਾਲ ਤੋਂ?
ਹਾਂਜੀ, ਬਿਲਕੁਲ ਵੀ ਕੰਮ ਨਹੀਂ। ਦੁਸ਼ਟ ਆਤਮਾ ਐਸੀ ਸੀਗੀ, ਮੈਨੂੰ ਕੰਮ ਦੇ ਉੱਤੇ ਬਿਲਕੁਲ ਨਹੀਂ ਜਾਣ ਦਿੰਦੀ ਸੀ।
ਹੂੰ
ਫਿਰ ਮੈਂ ਕੁਦਰਤ ਵੱਲੋਂ ਆਪਦੀ ਭੈਣ ਕੋਲੇ ਪਹਿਲਾਂ ਗਿਆ ਹੋਇਆ ਸੀ, ਮੈਨੂੰ ਨਹੀਂ ਪਤਾ ਸੀ ਵੀ ਉੱਥੇ ਪਾਸਟਰ ਸਾਹਿਬ ਦੀ ਸਤਸੰਗ ਆ, ਜਿਵੇਂ ਕਿ ਮੈਨੂੰ ਖੁਦ ਪ੍ਰਭੂ ਜੀ ਨੇ ਬੁਲਾਇਆ ਜੀ।
ਅੱਛਾ। ਹਾਂ।
ਤੇ ਮੇਰੀ ਭੈਣ ਕਹਿੰਦੀ ਵੀ ਆਇਆ ਚੱਲਦੇ ਆਪਣੇ ਰਿਸ਼ਤੇਦਾਰਾਂ ਦੇ ਕਿਰਾਈ ਵਾਲੇ ਸਾਸਾਂਗ ਆ, ਕੋਲੇ ਘਰ ਸੀਗਾ ਜੀ।
ਹਾਂ। ਹੂੰ।
ਚਲਾ ਗਿਆ ਮੈਂ ਵੀ, ਮੈਂ ਨਹੀਂ ਯਕੀਨ ਨਹੀਂ ਕਰਦਾ ਸੀਗਾ ਇਸ ਚੀਜ਼ ਤੇ ਬਿਲਕੁਲ ਵੀ।
ਅੱਛਾ।
ਤੇ ਉੱਥੇ ਸਿਸਟਰ ਸੀਗੇ, ਉਹ ਵੀ ਕਹਿੰਦੇ ਕੋਈ ਗੱਲ ਨਹੀਂ, ਸੇਵਾਦਾਰ ਹੀ ਸੀਗੇ ਇਹਨਾਂ ਦੇ।
ਅੱਛਾ।
ਉਹ ਕਹਿੰਦੇ, ਮੈਂ ਵੈਸੇ ਪੁੱਛ ਲਿਆ, ਮੈਂ ਕਿਹਾ ਦੀਦੀ ਮੈਂ ਵੀ ਕਰਾ ਲਾਂ ਪ੍ਰਾਰਥਨਾ, ਜੇ ਕੀ ਆ ਕਿਤੇ ਮੇਰਾ ਵੀ ਛੁੱਟ ਜੇ।
ਹਾਂ। ਅੱਛਾ।
ਤੇ ਮੈਂ ਕਿਹਾ ਚੱਲ ਉਹ ਵੀ ਗਿਆ ਰਿਹਾ, ਮੈਂ ਮਾਰੀ ਜਾਂਦੇ ਆ, ਇਹ ਕਿਹੜਾ ਛੁੱਟਣਾ ਹੈਗਾ, ਪੰਜਾਬੀ ਕਹਿ ਹੀ ਦਿੰਦੇ ਆ ਤੁਹਾਨੂੰ ਪਤਾ ਹੀ।
ਹਾਂ। ਹਾਂ।
ਤੇ ਪ੍ਰਾਰਥਨਾ ਕਰਵਾਈ ਮੈਂ, ਜਾਣ ਸਾਰ ਮੈਂ ਘਰੇ ਪੈ ਗਿਆ।
ਅੱਛਾ।
ਤੜਕੇ ਮੈਨੂੰ ਕੋਈ ਤੋੜ ਨਹੀਂ ਆਈ ਬਿਲਕੁਲ ਵੀ।
ਪਾਸਟਰ ਜੀ ਨੇ ਜਦੋਂ ਲੇ ਹੈਂਡ ਕੀਤਾ, ਕੀ ਹੋਇਆ ਪਾਸਟਰ ਜੀ ਜਦੋਂ ਇਹ ਤੁਹਾਡੇ ਕੋਲ ਆਏ, ਜਿੱਦਾਂ ਇਹਨੂੰ ਯਕੀਨ ਵੀ ਨਹੀਂ ਸੀਗਾ?
ਹਾਂਜੀ, ਮੇਰੀਆਂ ਚੀਕਾਂ ਨਿਕਲੀਆਂ, ਮੈਨੂੰ ਨਹੀਂ ਪਤਾ ਸੀਗਾ ਇਸ ਵੀ ਚੀਕਾਂ ਨਿਕਲੀਆਂ, ਮੈਂ ਡਿੱਗਿਆ।
ਹਾਂ।
ਮੇਰੀ ਭੈਣ ਨੇ ਦੱਸਿਆ, ਵੀਡੀਓ ਬਣਾਈ ਸੀ, ਮੈਨੂੰ ਵਿਖਾਈ। ਫਿਰ ਜਿਹੜੀ ਇਹਨਾਂ ਦਾ ਲਾਈਵ ਪ੍ਰੋਗਰਾਮ ਚੱਲਦਾ ਸੀ ਉਹਦੇ ਤੇ ਵੇਖਿਆ, ਮੈਂ ਕਿਹਾ ਮੇਰੇ ਨਾਲ ਆਹ ਕੀ ਕਾਰਾ ਵਰਤ ਗਿਆ।
ਹਾਂ। ਹੂੰ।
ਫਿਰ ਮੈਂ ਜੀ ਤੜਕੇ ਜਦੋਂ ਘਰੇ ਪਿਆ, ਮੈਂ ਵਧੀਆ ਉੱਠਿਆ।
ਐਤਵਾਰ ਇਹਨਾਂ ਕੋਲ ਆਏ ਆ, ਲੇ ਹੈਂਡ ਹੋਇਆ, ਦੁਸ਼ਟ ਆਤਮਾ ਛੱਡ ਕੇ ਗਈ।
ਛੱਡ ਕੇ
ਹਾਂਜੀ ਗਈ।
ਤੇ ਸਵੇਰੇ ਜਦੋਂ ਤੂੰ ਉੱਠਿਆ ਤੈਨੂੰ ਕੋਈ ਟੋਟ ਨਹੀਂ।
ਮੈਂ ਪਹਿਲਾਂ ਚਿੱਟਾ ਹੀ ਲਾਉਂਦਾ ਹੁੰਦਾ ਸੀ ਜੀ, ਚਿੱਟਾ ਹੀ ਲਾਉਂਦਾ, ਚਾਹ ਵੀ ਨਹੀਂ ਪੀਂਦਾ ਸੀਗਾ।
ਪਹਿਲਾਂ ਉੱਠ ਕੇ ਚਿੱਟਾ ਹੀ ਲਾਉਂਦਾ ਸੀ, ਪਰ ਹੁਣ ਉਸ ਦਿਨ ਦਾ ਉੱਠ ਕੇ ਚਿੱਟਾ ਨਹੀਂ ਲਾਇਆ।
ਨਾ ਜੀ, ਬਿਲਕੁਲ ਫਰੀ ਹੈ ਜੀ।
ਐਤਵਾਰ ਤੋਂ ਹੀ ਲੈ ਕੇ ਜਿਹੜਾ ਉੱਧਰ ਲਾਇਆ ਸੀ ਲਾਇਆ, ਪਰ ਉਸ ਤੋਂ ਬਾਅਦ
ਹਾਂਜੀ, ਉਸ ਦਿਨ, ਹਾਂ ਉਸ ਦਿਨ ਲਾਇਆ ਜਿਹੜਾ ਲਾਇਆ, ਤੋਂ ਬਾਅਦ ਨਹੀਂ ਜੀ, ਬਿਲਕੁਲ ਜਮਾਂ ਬਿਲਕੁਲ ਫਰੀ ਹੈ।
ਦਸ ਦਿਨ ਹੋ ਗਏ, ਬਿਲਕੁਲ ਫ੍ਰੀ ਹੈ ਜੀ ਹੁਣ
ਸੰਡੇ ਉੱਥੇ ਵੀ ਜਾ ਕੇ ਆਇਆ ਪਿਛਲੀ ਵਾਰ ਇਹਨਾਂ ਚਰਚ ਵੀ, ਪਾਸਟਰ ਸਾਹਿਬ ਨੂੰ ਇੱਥੇ ਵੀ ਆਇਆ ਜੀ।
ਫਿਰ ਵੀਰਵਾਰ ਵੀਰਵਾਰ ਪਾਸਟਰ ਜੀ ਇੱਥੇ ਵੀ ਲੈ ਕੇ ਆਏ।
ਜੀ।
ਨਹੀਂ, ਹਾਂ ਬਾਅਦ ਚ ਆਇਆ ਜੀ, ਮੇਰਾ ਪਲਾਨ ਨਹੀਂ ਬਣਦਾ ਪਿਆ ਸੀ, ਉਹ ਵੀ ਗਵਾਹੀ ਹੈਗੀ ਆ ਵਿੱਚ ਹੀ ਲਿਖੀ ਹੋਈ ਹੈ।
ਅੱਛਾ। ਅੱਛਾ, ਤੇ ਅੱਜ ਹੁਣ ਬਿਲਕੁਲ ਫ੍ਰੀ ਆ ਤੁਸੀਂ,
ਜਮਾਂ ਬਿਲਕੁਲ ਫਰੀ, ਇੱਕ ਦਿਨ ਵੀ ਨਹੀਂ ਮੈਂ ਰਹਿ ਸਕਦਾ ਸੀਗਾ ਜੀ, ਤੇ ਅੱਜ ਦਸ ਦਿਨ ਹੋ ਗਏ ਮੈਨੂੰ ਗ੍ਰਾਮ ਚਿੱਟਾ ਲਾਉਣ ਵਾਲਾ ਮੈਂ ਇੱਥੇ ਖੜਾ ਹੋਇਆ।
ਇੱਕ ਦਿਨ ਵੀ ਨਹੀਂ ਰਹਿ ਸਕਦੇ ਸੀ, ਹੁਣ ਦਸ ਦਿਨ ਹੋ ਗਏ ਜੀ। ਮਹਾਸਾਮਰਥ
ਕੋਈ ਟੋਟ ਟੋਟ ਲੱਗੀ ਕੋਈ?
ਨਾ ਸਰ, ਨਾ ਜੀ, ਬਿਲਕੁਲ ਵੀ ਨਹੀਂ।
ਤਾਰੀਫ ਕਰੋ। ਇਹ
ਹਾਲੇਲੂਇਆ।
ਇਸੇ ਲਈ ਪਰਮੇਸ਼ਰ ਨੇ ਆਪਣੇ ਦਾਸ ਨੂੰ ਇਹ ਮਿਸ਼ਨ ਦਿੱਤਾ, ਕਿਉਂਕਿ ਮਹਾਸਾਮਰਥ ਦੇ ਅੰਦਰ ਹੀ ਛੁਟਕਾਰਾ ਹੋ ਸਕਦਾ ਹੈ। ਔਰ ਇਹ ਦੱਸ ਰਿਹਾ ਦਸ ਦਿਨ ਹੋ ਗਏ ਕੋਈ ਟੋਟ ਨਹੀਂ, ਤੇ ਟੋਟ ਤੇ ਜਦੋਂ ਉਤਰਦਾ ਉਦੋਂ ਲੱਗ ਜਾਂਦੀ ਆ। ਸੈਂਟਰਾਂ 'ਚ ਵੀ ਗਿਆ।
ਸੈਂਟਰ ਵੀ ਤਿੰਨ ਚਾਰ ਕੱਟੇ ਹੋਏ ਆ ਜੀ, ਗੰਗਾ ਨਗਰ ਵੀ ਕੱਟਿਆ, ਜਲੰਧਰ ਵੀ ਕੱਟਿਆ, ਇੱਥੇ ਵੀ ਕੱਟਿਆ ਹੋਇਆ ਤੇ ਮੁਕਤਸਰ ਵੀ ਕੱਟਿਆ ਹੋਇਆ ਜੀ।
ਅੱਛਾ,
ਸੈਂਟਰਾਂ ਦੇ ਵਿੱਚ ਵੀ ਗਿਆ, ਕੋਈ ਫਰਕ ਨਹੀਂ ਪਿਆ ਜੀ।
ਜਦੋਂ
ਆਉਂਦਾ ਸੀਗਾ, ਦੋ ਕੁ ਦਿਨ ਕੱਟੀ ਦੇ ਸੀ, ਫੇਰ ਜਾ ਵੜੀਦਾ ਸੀ ਯਾਰਾਂ ਦੋਸਤਾਂ ਕੋਲ, ਫੇਰ ਲਾ ਲੈਂਦੇ। ਪਰ ਮੈਨੂੰ ਦਸ ਦਿਨ ਹੋ ਗਏ ਜੀ, ਮੈਂ ਕੋਈ ਯਾਰ ਦੋਸਤ ਵੀ ਨਹੀਂ ਰਲਿਆ ਗਾ।
ਹਾਂ, ਮਤਲਬ ਜਦੋਂ ਜਿੰਨਾ ਚਿਰ ਜਿੰਨਾ ਚਿਰ ਸੈਂਟਰ 'ਚ ਰਹਿੰਦੇ ਸੀ ਓਨਾ ਚਿਰ ਬਚਾ ਰਹਿੰਦਾ ਸੀ।
ਉਹ ਬਚਾ ਕਾਹਦਾ ਰਹਿੰਦਾ ਸੀਗਾ ਜੀ, ਦਸ ਬਾਰਾਂ ਦਿਨ ਤਾਂ ਊਂ ਭੁੱਖੇ ਮਰ ਜਾਈਦਾ ਸੀ ਉੱਥੇ, ਰੋਟੀ ਨਹੀਂ ਪਾਈਦੀ ਸੀਗੀ, ਨਸ਼ੇ ਤੋਂ ਬਗੈਰ ਕਿੱਥੇ ਰੋਟੀ ਖਾਧੀ ਜਾਂਦੀ ਸੀਗੀ।
ਅੱਛਾ, ਤੇ ਹੁਣ ਜਿਸ ਦਿਨ ਦਾ ਮਹਾਸਾਮਰਥ ਨਾ ਛੱਡਿਆ,
ਤੇ ਮੈਂ ਰੋਟੀ ਵੀ ਰੱਜ ਕੇ ਖਾਧੀ ਉਸ ਜੀ ਉਦਣ ਹੀ।
ਓ ਬੱਚੇ ਵੀ ਅੱਜ ਖੁਸ਼ ਆ, ਅੱਜ ਨਾਲ ਆਏ ਆ, ਨਵੀਂ ਜ਼ਿੰਦਗੀ।
ਖੁਸ਼ ਆ, ਮੇਰੇ ਨਾਲ ਆਇਆ ਗੁੜੀਆ ਜੀ, ਨਾਲ ਆਇਆ, ਨਾਲ ਮੇਰੇ ਪਰਿਵਾਰ ਦਾ।
ਆਉਣ ਦੇ ਲਈ ਕਿਰਾਇਆ ਜੀ।
ਆਪਣੇ ਹੱਥਾਂ ਨੂੰ ਉਠਾਓ, ਆਪਣੀ ਭੇਂਟ ਨਜ਼ਰਾਨਾ, ਕਮਾਈ ਦਾ ਦਸਵਾਂ ਹਿੱਸਾ ਪਰਮੇਸ਼ਰ ਦੇ ਘਰ ਦੇ ਅੰਦਰ ਸੇਵਾਦਾਰ ਤੁਹਾਡੇ ਕੋਲ ਆ ਰਹੇ ਆ, ਆਪਣੀ ਭੇਂਟ ਨੂੰ ਚੜਾਉਂਦੇ ਜਾਣਾ। ਤੋ ਜਿਸ ਤਰ੍ਹਾਂ ਆਪਣੇ ਕੀਮਤੀ ਸਮਾਨ, ਆਪਣੇ ਬੈਗ, ਉਹ ਚੀਜ਼ਾਂ ਜਮ੍ਹਾਂ ਕਰਨ ਦੇ ਲਈ ਟੀਮ ਲੱਗੀ ਹੈ, ਤੁਸੀਂ ਉਹਦੀ ਸਾਂਭ ਸੰਭਾਲ ਕਰਨ ਨਾਲੋਂ ਉੱਥੇ ਜਮ੍ਹਾਂ ਕਰਾ ਕੇ ਤੇ ਅੱਜ ਇਸ ਮੇਰਾ ਮਿਸ਼ਨ ਡਰੱਗ ਫ੍ਰੀ ਪੰਜਾਬ ਇਹਦੇ ਅੰਦਰ ਪੂਰੀ ਰਾਤ ਮਹਾਸਾਮਰਥ ਦੇ ਨਾਲ ਭਰ ਕੇ ਪ੍ਰਾਰਥਨਾ ਕਰ ਸਕਦੇ ਹਾਂ। ਤੋ ਆਪਣੇ ਕੀਮਤੀ ਚੀਜ਼ਾਂ ਨੂੰ ਉੱਥੇ ਵੀ ਜਮ੍ਹਾਂ ਕਰਾ ਸਕਦੇ ਹਾਂ ਔਰ ਪ੍ਰਾਰਥਨਾ ਕਰਦੇ ਸਮੇਂ ਉਹਨਾਂ ਨੂੰ ਆਪਣੇ ਮੁਸਤੈਦੀ ਦੇ ਨਾਲ ਸੰਭਾਲਣਾ ਹੈ, ਕਿਉਂਕਿ ਅੱਜ ਬਹੁਤ ਵੱਡਾ ਮਿਸ਼ਨ ਹੈ ਔਰ ਅੱਜ ਉਸ ਮਿਸ਼ਨ ਨੂੰ ਮਹਾਸਾਮਰਥ ਦੇ ਨਾਲ ਪਰਮੇਸ਼ਰ ਆਪਣੇ ਦਾਸ ਦੇ ਦੁਆਰਾ, ਸਾਡੇ ਆਤਮਿਕ ਪਿਤਾ ਦੇ ਦੁਆਰਾ ਪੂਰਾ ਕਰਨ ਜਾ ਰਹੇ ਆ। ਔਰ ਉਹਨੂੰ ਵੇਖ ਰਹੇ ਹਾਂ ਅਸੀਂ ਕਿਸ ਤਰ੍ਹਾਂ ਪੂਰਾ ਹੁੰਦਾ ਆ ਰਿਹਾ। ਉਹ ਜਿਹੜਾ ਨੌਜਵਾਨ ਬਾਈ ਸਾਲ ਥੋੜੇ ਨਹੀਂ ਹੈ, ਬਾਈ ਦਿਨ ਵਾਲਾ ਨਹੀਂ ਛੱਡ ਸਕਦਾ ਇੰਨੀ ਜਲਦੀ, ਤੇ ਬਾਈ ਸਾਲਾਂ ਦੇ ਬਾਅਦ ਉਹ ਚਿੱਟਾ ਛੱਡ ਕੇ ਅੱਜ ਤੁਹਾਡੇ ਸਾਹਮਣੇ ਹੈ ਕਿ ਪਰਮੇਸ਼ਰ ਨੇ ਅੱਜ ਬਿਲਕੁਲ ਆਜ਼ਾਦ ਕਰ ਦਿੱਤਾ। ਤਾਰੀਫ ਕਰੋ ਜ਼ੋਰਦਾਰ ਤਾਲੀ ਵਜਾ ਕੇ। ਕੀ ਕਹੋਗੇ ਸੁਣਨ ਵਾਲਿਆਂ ਨੂੰ ਫਿਰ?
ਸੁਣਨ ਵਾਲਿਆਂ ਨੂੰ ਅਸੀਂ ਇਹੀ ਕਹਿੰਦੇ ਹਾਂ ਜੀ, ਮਹਾਂਸਾਮਰਥ ਦੇ ਨਾਲ ਜੁੜੇ ਰਹੋ ਤੇ ਨਸ਼ਾ ਵੀਰੇ ਛੱਡ ਦਿਓ। ਜਿਨ੍ਹਾਂ ਨੇ ਵੀ ਅੱਜ ਨਵੇਂ ਭਰਾ ਵੀ ਆਏ ਹੋਣਗੇ ਬਹੁਤ ਜ਼ਿਆਦੇ। ਮੈਂ ਬਹੁਤ ਦੁਖੀ ਹੋ ਕੇ ਛੱਡਤਾ, ਪਰਮਾਤਮਾ ਜੀ ਨੇ ਮੈਨੂੰ ਖੁਦ ਲੈ ਕੇ ਗਏ, ਖੁਦ ਮੇਰੇ ਤੋਂ ਛਡਵਾਤਾ। ਤੇ ਤੁਸੀਂ ਵੀ ਆਏ ਹੋਵੋਗੇ ਵੀਰੇ, ਮਾੜਾ ਮੋਟੀ ਤਾਂ ਤੰਗੀ ਵੀਰੇ ਝੱਲਣੀ ਵੀ ਪੈਂਦੀ ਆਪਾਂ ਜੇ ਕਰਦੇ ਆਂ ਤਾਂ, ਕੋਈ ਵੀ ਕੰਮ ਕਰਦੇ ਆਂ ਤਾਂ। ਬਾਬਾ ਸਾਂਬਰ ਨੂੰ ਮੈਂ ਇਹੀ ਕਹਿਣਾ ਚਾਹੁੰਦਾ। ਇੱਕ ਗਵਾਹੀ ਹੋਰ ਆ ਛੋਟੀ ਜਿਹੀ ਮੇਰੀ ਜੀ।
ਜੀ।
ਇਸ ਤੋਂ ਪਹਿਲਾਂ ਇੱਥੇ ਆਉਣ ਤੋਂ ਮੈਂ ਦੋ ਤਿੰਨ ਦਿਨ ਘਰੇ ਹੀ ਪਿਆ ਸੀਗਾ ਜੀ, ਉੱਠਿਆ ਨਹੀਂ ਜਾਂਦਾ ਸੀ ਬਿਲਕੁਲ ਵੀ ਮੇਰੇ ਤੋਂ।
ਹੂੰ।
ਮੈਂ ਪਾਸਟਰ ਜੀ ਤੋਂ ਪ੍ਰਾਰਥਨਾ ਕਰਾਈ ਤੇ ਪਾਸਟਰ ਜੀ ਮੈਂ ਕਿਹਾ ਜੀ ਮੈਂ ਤਾਂ ਜਾਣਾ ਵੀ ਹੈ ਵੀਰਵਾਰ ਤੇ ਸਫ਼ਰ ਵੀ ਲੰਮਾ ਤੇ ਬੱਚੇ ਵੀ ਹੋਣਗੇ ਤੇ ਮੇਰੇ ਤਾਂ ਮੁਸ਼ਕਲ ਲੱਗਦਾ ਜੀ। ਪਾਸਟਰ ਜੀ ਕਹਿੰਦੇ ਭਰੋਸਾ ਨਾ ਤੈਨੂੰ? ਮੈਂ ਕਿਹਾ ਮੈਨੂੰ ਆਪਦੇ ਨਾਲੋਂ ਵੱਧ ਮਾਂ ਪਿਓ ਨਾਲੋਂ ਵੱਧ ਹੋਣਾ। ਫਿਰ ਵੀ ਪਾਸਟਰ ਜੀ ਨੇ ਸੁਬਾਹ ਪ੍ਰਾਰਥਨਾ ਕੀਤੀ, ਮੈਂ ਫੇਰ ਕਹਿਤਾ, ਮੈਂ ਕਿਹਾ ਜੀ ਮੇਰੇ ਤੋਂ ਤਾਂ ਕਿਰਾਇਆ ਨਹੀਂ ਹੁੰਦਾ ਪਿਆ, ਵੀ ਜਿਨ੍ਹਾਂ ਤੋਂ ਪੈਸੇ ਲੈਣੇ ਸੀ ਮਿਲਦੇ ਨਹੀਂ ਪਏ। ਪਾਸਟਰ ਕਹਿੰਦੇ ਫੇਰ ਵੀ ਭਰੋਸਾ? ਮੇਰੇ ਬੱਚੇ ਤਿਆਰ ਬੈਠੇ, ਕਿਰਾਇਆ ਹੈ ਨਹੀਂ। ਪਾਸਟਰ ਜੀ ਨੇ ਪ੍ਰਾਰਥਨਾ ਕੀਤੀ, ਮੈਨੂੰ ਅੱਧੇ ਘੰਟੇ ਬਾਅਦ ਫੋਨ ਆ ਗਿਆ, ਕਹਿੰਦੇ ਪੈਸੇ ਲੈ ਜਾ ਹਜ਼ਾਰ ਰੁਪਏ ਫੜ ਕੇ, ਵੀ ਰਸਤੇ 'ਚ ਪੈਸੇ ਫੜ ਲਈ।
ਹੂੰ।
ਗਾਂਹ ਅੱਗੇ ਗਿਆ ਤਾਂ ਇੱਕ ਫੋਨ ਹੋਰ ਆ ਗਿਆ ਵੀ ਚਾਰ ਸੌ ਮੇਰੇ ਤੋਂ ਵੀ ਲੈ ਜਾਈਂ।
ਹਾਲੇਲੂਇਆ।
ਚੌਦਾਂ ਸੌ ਰੁਪਇਆ ਮੈਂ ਲੈ ਕੇ ਤੁਰਿਆ ਉੱਥੋਂ ਹੀ।
ਪਰਮੇਸ਼ਵਰ ਦੇ ਵੱਲ ਨੂੰ ਇੱਕ ਕਦਮ ਪੱਟਣਾ, ਸਮਝ ਲਓ ਉਹ ਤੁਹਾਡੇ ਵੱਲ ਦਸ ਕਦਮ ਅੱਗੋਂ ਆ ਰਿਹਾ ਤੁਹਾਡੇ ਵੱਲ ਤੁਹਾਨੂੰ ਕਾਮਯਾਬ ਕਰਨ ਦੇ ਲਈ। ਔਰ ਜਿਹੜੇ ਲੋਕ ਫੈਸਲਾ ਕਰਦੇ ਆ, ਪਰਮੇਸ਼ਰ ਉਹਨਾਂ ਦੇ ਫੈਸਲਿਆਂ ਦਾ ਆਨਰ ਕਰਦੇ ਆ, ਕਿਉਂਕਿ ਤੁਹਾਡੇ ਪਿੱਛੇ ਹੁਣ ਹੱਥ ਆ ਰਿਹਾ ਉਹ ਮਹਾਸਾਮਰਥੀ। ਔਰ ਪਰਮੇਸ਼ਵਰ ਦੇ ਦਾਸ ਜਿਹੜੇ ਕਿ ਮਹਾਸਾਮਰਥ ਨੂੰ ਲੈ ਕੇ ਹੀ ਉਸ ਬਠਿੰਡਾ ਭਵਨ ਦੇ ਅੰਦਰ ਇੰਪਾਰਟੇਸ਼ਨ ਕਰ ਰਹੇ ਹੈ, ਉਹਨਾਂ ਦੇ ਦੁਆਰਾ ਹੀ ਪਰਮੇਸ਼ਰ ਨੇ ਇਹਨਾਂ ਨੂੰ ਵੱਡਾ ਮੌਜਜ਼ਾ ਕੀਤਾ ਔਰ ਅੱਜ ਇਹ ਸਾਡੇ ਵਿਚਕਾਰ ਆਏ ਆ। ਤਾਰੀਫ ਕਰਾਂਗੇ ਜ਼ੋਰਦਾਰ ਤਾਲੀ ਵਜਾ ਕੇ ਔਰ ਆਪਣੀਆਂ ਭੇਟਾਂ ਨਜ਼ਰਾਨੇ,
ਹਾਲੇਲੂਇਆ।
ਕਮਾਈ ਦੇ ਦਸਵੇਂ ਹਿੱਸੇ ਚੜਾਵਾਂਗੇ ਪਰਮੇਸ਼ਰ ਦੇ ਘਰ ਦੇ ਅੰਦਰ।
ਹਾਲੇਲੂਇਆ।
ਆਪਣੇ ਹੱਥ ਨੂੰ ਹਿਲਾਓ ਅਗਰ ਆਪਣੀ ਭੇਂਟ ਚੜਾਉਣ ਤੋਂ ਰਹਿ ਗਿਆ ਤਾਂ, ਕਿਉਂਕਿ ਸਾਡੇ ਆਤਮਿਕ ਪਿਤਾ ਕੁਝ ਮਿੰਟਾਂ ਦੇ ਬਾਅਦ ਸਾਡੇ ਵਿਚਕਾਰ ਪੁਲਪਿਟ ਤੇ ਆ ਰਹੇ ਆ, ਗਵਾਹੀ ਸੁਣ ਰਹੇ ਆਪਾਂ। ਅੱਜ ਉਸੇ ਮਿਸ਼ਨ ਦੇ ਮੁਤਾਬਿਕ ਹੀ ਪਰਮੇਸ਼ਰ ਦੇ ਲੋਕ ਆਪਣੀ ਗਵਾਹੀ ਨੂੰ ਦੇ ਰਹੇ ਹੈ ਔਰ ਪਰਮੇਸ਼ਰ ਆਪਣੇ ਲੋਕਾਂ ਨੂੰ ਆਜ਼ਾਦ ਕਰ ਰਹੇ ਔਰ ਅੱਜ ਆਜ਼ਾਦ ਹੋ ਕੇ ਵੀ ਜਾਣਗੇ। ਹਾਂਜੀ, ਆਪਣੀ ਕੀ ਗਵਾਹੀ ਹੈ?
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਵਨ ਹੈ।
ਨੇੜੇ ਨੇੜੇ ਕਰ ਲਓ।
ਮੇਰੀ ਗਵਾਹੀ ਹੈ, ਮੈਂ ਦਾਰੂ ਬਹੁਤ ਪੀਂਦਾ ਸੀਗਾ ਤੇ ਦੋ ਤਿੰਨ ਮੇਰੇ ਤੇ ਪਰਚੇ ਸੀਗੇ, ਗੁੰਡਾਗਰਦੀ ਵੀ ਕਰਦਾ ਸੀਗਾ।
ਅੱਛਾ। ਹੂੰ।
ਦਾਰੂ ਵੀ ਨਹੀਂ ਛੱਡ ਸਕਦਾ ਸੀ, ਨਾ ਗੁੰਡਾਗਰਦੀ।
ਅੱਛਾ।
ਚਰਚ ਦੇ ਨਾਮ ਤੋਂ ਤਾਂ ਇੱਕ ਨਫ਼ਰਤ ਹੀ ਸੀ ਮੈਨੂੰ ਕਿਸੇ ਟਾਈਮ।
ਅੱਛਾ।
ਮੈਂ ਆਪਦੀ ਵਾਈਫ ਨੂੰ ਛੱਡ ਆਂਦਾ ਸੀ, ਆਪ ਨਹੀਂ ਜਾਂਦਾ ਸੀ ਕਦੇ ਵੀ।
ਹਾਂ।
ਜਦੋਂ ਮੈਨੂੰ ਮੇਰੇ ਬੱਚੇ ਲੈ ਕੇ ਗਏ ਪਾਸਟਰ ਜੀ ਕੋਲ, ਜਸਕਰਨ ਸਿੰਘ ਪਾਸਟਰ ਜੀ, ਉਸ ਤੋਂ ਬਾਅਦ ਮੇਰਾ ਪਤਾ ਨਹੀਂ ਕੀ ਮਨ ਬਦਲਿਆ।
ਜੀ,
ਉਸ ਤੋਂ ਬਾਅਦ ਮੈਨੂੰ ਦਾਰੂ ਦੀ ਮਨ 'ਚ ਹੀ ਨਹੀਂ ਆਈ।
ਹਾਂ, ਕਿੰਨੇ ਸਾਲ ਤੋਂ ਪੀਂਦੇ ਸੀ?
ਮੈਂ ਪੰਦਰਾਂ ਸੋਲਾਂ ਸਾਲਾਂ ਤੋਂ ਪੀਂਦਾ ਸੀਗਾ ਜੀ।
ਅੱਛਾ, ਜਦੋਂ ਬੱਚੇ ਤੁਹਾਨੂੰ ਚਰਚ ਲੈ ਕੇ ਗਏ, ਮਹਾਭਿਸ਼ੇਕ ਚਰਚ ਬਠਿੰਡਾ, ਪਾਸਟਰ ਜਸਕਰਨ ਜੀ ਕੋਲ ਲੇ ਹੈਂਡ ਹੋਇਆ ਔਰ ਉਸ ਤੋਂ ਬਾਅਦ ਦਾਰੂ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ ਹਾਂਜੀ, ਇਹ ਜੀ ਨਹੀਂ ਕੀਤਾ ਜੀ। ਮੈਨੂੰ ਸਾਲ ਹੋ ਗਿਆ ਜੀ।
ਕੋਈ ਦਾਰੂ ਨਹੀਂ ਪੀਤੀ, ਗੁੰਡਾਗਰਦੀ।
ਨਾ ਜੀ ਨਹੀਂ ਕਰਦਾ ਜੀ, ਜਮਾਂ ਹੀ ਨਹੀਂ ਜੀ।
ਜਦੋਂ ਦਾਰੂ ਛੱਡ ਗਏ ਤੇ ਗੁੰਡਾਗਰਦੀ ਵੀ ਛੱਡ ਗਏ ਫਿਰ।
ਲੜਾਈ ਝਗੜੇ ਘਰ ਦੇ ਵਿੱਚ
ਘਰ ਦੇ ਵਿੱਚ ਵੀ ਲੜਾਈ ਝਗੜੇ ਰਹਿੰਦੇ ਸੀਗੇ ਤੇ ਆਪ ਦੇ ਵੀ ਇੱਕ ਦੋ ਪਰਚੇ ਸੀਗੇ, ਸਾਰੇ ਕੈਂਸਲ ਹੋ ਗਏ।
ਆਹੋ, ਗੁੰਡਾਗਰਦੀ ਦਾ ਨਾਂ ਹੀ ਲੜਾਈ, ਉਹ ਕਿਹੜਾ ਹੋਰ ਸਬਜ਼ੀ ਵੇਚਣਾ, ਉਹਦੇ ਰਹਿ ਹੀ ਲੜਾਈ। ਗੁੰਡਾਗਰਦੀ ਮਤਲਬ ਸ਼ਰਾਬ ਵੀ ਪੀਣੀ, ਲੜਾਈ, ਮਾਰ ਕੁਟਾਈ, ਘਰ ਦੇ ਬਾਹਰ ਦੇ ਸਾਰਿਆਂ ਨਾਲ ਹੀ। ਪਰ ਅੱਜ ਹੁਣ ਬਿਲਕੁਲ ਆਜ਼ਾਦ ਹੋ ਤੁਸੀਂ।
ਅੱਜ ਜਮਾਂ ਜੀਵਨ ਸੁਧਰ ਗਿਆ ਮੇਰਾ।
ਕੀ ਕਹੋਗੇ ਸੁਣਨ ਵਾਲਿਆਂ ਨੂੰ?
ਮੈਂ ਤਾਂ ਇਹੀ ਕਹੂੰਗਾ, ਮਹਾਅਭਿਸ਼ੇਕ 'ਚ ਆਓ, ਇੱਥੇ ਹੀ ਸਭ ਹੱਲ ਹੈ ਜ਼ਿੰਦਗੀ ਦੇ।
ਤਾਰੀਫ ਕਰੋ ਜ਼ੋਰਦਾਰ ਤਾਲੀ ਵਜਾ ਕੇ,
ਹਾਲੇਲੂਇਆ।
ਆਪਣੇ ਹੱਥਾਂ ਨੂੰ ਵਜਾਓ। ਅਗਰ ਆਪਣੀ ਭੇਂਟ ਚੜਾਉਣ ਤੋਂ ਰਹਿ ਗਿਆ ਤੇ ਮੌਕਾ ਹੈ ਤੁਹਾਡੇ ਕੋਲ ਲਾਸਟ।
ਹੋਰ ਵੀ ਆ।
ਫਾਦਰ ਸਾਹਿਬ ਕੁਝ ਸਮੇਂ ਦੇ ਬਾਅਦ ਆ ਰਹੇ ਹੈ, ਆਪਣੇ ਹੱਥਾਂ ਨੂੰ ਹਿਲਾਉਂਦੇ ਰਹੋ। ਸੇਵਾਦਾਰ ਆਪਣੀ ਸੇਵਾ ਨਿਭਾ ਰਹੇ ਹੈ। ਤੁਸੀਂ ਆਪਣੇ ਨਜ਼ਰਾਨੇ, ਭੇਟਾਂ, ਕਮਾਈ ਦਾ ਦਸਵਾਂ ਹਿੱਸਾ ਉਸ ਆਫਰਿੰਗ ਬਾਕਸ ਦੇ ਅੰਦਰ ਪਾਉਂਦੇ ਜਾਣਾ। ਹਾਂਜੀ।
ਹਾਂਜੀ, ਅੱਗੇ ਵੀ ਬ੍ਰਦਰ ਸੰਦੀਪ ਹੈ, ਇਹਨਾਂ ਦੀ ਵੀ ਦਾਰੂ ਛੱਡੀ ਇਹਨਾਂ ਨੇ ਕਾਫੀ ਟਾਈਮ ਤੋਂ। ਵੀਰੇ ਤੋਂ ਬੋਲੋ।
ਮੇਰੇ ਕੰਨੀ ਸਭ ਨੂੰ ਜੈ ਮਸੀਹ ਜੀ, ਪਾਸੀ ਜੈ ਮਸੀਹ ਜੀ।
ਜੈ ਮਸੀਹ ਦੀ, ਜੈ ਮਸੀਹ ਦੀ। ਅੱਛਾ,
ਮ- ਮ- ਮੈਂ ਨਾ ਵਿਆਹ ਜਾਂਦਾ ਹੁੰਦਾ ਸੀ ਨਾ ਜੀ, ਤੇ ਮੇਰੀ ਆਦਤ ਸੀਗੀ ਮੈਂ ਡਰਿੰਕ ਬਹੁਤ ਜ਼ਿਆਦਾ ਕਰਦਾ ਸੀ। ਹਰੇਕ ਵਿਆਹ ਦੇ ਵਿੱਚ ਮੈਂ ਪੱਬਾਂ ਤੇ ਹੋ ਜਾਂਦਾ ਸੀ ਪਹਿਲੇ ਘੰਟੇ ਦੋ ਘੰਟਿਆਂ 'ਚ ਹੀ।
ਅੱਛਾ।
ਸ਼ਾਮ ਤਾਂ ਬੜੀ ਦੂਰ ਦੀ ਗੱਲ ਹੈ।
ਹੂੰ।
ਆ ਨੌ ਨੌ ਤਰੀਕ, ਨੌ ਅਪ੍ਰੈਲ ਨੂੰ ਨਾ ਆਪਣੇ ਅ, ਮੇਰੇ ਭਤੀਜੇ ਦਾ ਵਿਆਹ ਸੀਗਾ ਤੇ ਸਾਰਾ ਦੇਖਭਾਲ ਵੀ ਮੈਂ ਕਰ ਰਿਹਾ ਸੀਗਾ।
ਹੂੰ। ਅੱਛਾ।
ਗੱ- ਬਠਿੰਡੇ ਤੋਂ ਲੁਧਿਆਣੇ ਗਏ ਸੀਗੇ ਅਸੀਂ, ਸਹੀ ਆਇਆ ਮੈਂ ਉਹ ਬਠਿੰਡੇ ਤੋਂ।
ਹੂੰ। ਅੱਛਾ।
ਕਦੋਂ ਤੋਂ ਛੱਡੀ ਦਾਰੂ ਫਿਰ?
ਨੌ ਤਰੀਕ ਤੋਂ ਹੀ।
ਨੌ ਤਰੀਕ ਤੋਂ ਬਿਲਕੁਲ ਛੱਡ ਦਿੱਤੀ।
ਛੱਡ।
ਹੁਣ ਕਿੱਦਾਂ ਦਾ ਮਨ ਕਰਦਾ? ਨਹੀਂ ਮਨ ਕਰਦਾ?
ਨਹੀਂ ਕਰਦਾ ਜੀ।
ਆਜ਼ਾਦ ਹੋ ਗਏ। ਤਾਰੀਫ ਕਰੋ, ਜ਼ੋਰਦਾਰ ਤਾਲੀ ਵਜਾ ਕੇ। ਆਪਣਾ ਹੱਥਾਂ ਨੂੰ ਹਿਲਾਓ, ਆਪਣੇ ਹੱਥਾਂ ਨੂੰ ਸਭ ਜਨ, ਆਪਣੀ ਭੇਟ ਨਜ਼ਰਾਨਾ, ਕਮਾਈ ਦਾ ਦਸਵਾਂ ਹਿੱਸਾ, ਕਿਉਂਕਿ ਫਾਦਰ ਸਾਹਿਬ ਕੁਝ ਸਮੇਂ ਦੇ ਬਾਅਦ ਸਾਡੇ ਵਿਚਕਾਰ ਆ ਰਹੇ ਆ। ਅੱਜ ਭਾਰੀ ਮਹਾਸਮਰਥ ਦੇ ਅੰਦਰ ਪਰਮੇਸ਼ਵਰ ਦੇ ਦੁਆਰਾ।